अयोध्या के राजा, भारत है आपका, महलों में आओ, स्वागत है आपका।
ਤੁਸੀਂ ਦੇਖ ਰਹੇ ਹੋ Sky News Punjab, ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਜਿੱਦਾਂ ਕਿ ਅਯੋਧਿਆ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਉੱਥੇ ਜਿਹੜੇ ਅਯੋਧਿਆ ਦਾ ਸ਼੍ਰੀ ਰਾਮ ਮੰਦਿਰ ਬਣਾਇਆ ਗਿਆ ਜੀ, ਪੂਰੇ ਭਾਰਤ ਦੇ ਵਿੱਚ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਕਿ ਲੰਗਰ ਲੱਗੇ। ਅਸੀਂ ਤੁਹਾਨੂੰ ਕਪੂਰਥਲਾ ਤੋਂ ਇਹ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਸਾਨੂੰ। ਇਹ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਿ ਅਧਿਅਕਸ਼ ਸ਼ਾਮ ਸੁੰਦਰ ਜੀ ਅਗਰਵਾਲ ਆ, ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਸਰ, ਸਵਾਗਤ ਆ ਜੀ ਸਕਾਈ ਨਿਊਜ਼।
ਅੱਜ 22 ਜਨਵਰੀ 2024 ਭਗਵਾਨ ਰਾਮ ਜੀ ਅਯੁੱਧਿਆ ਦੇ ਵਿੱਚ 500 ਸਾਲ ਤੋਂ ਬਾਅਦ ਬਿਰਾਜਮਾਨ ਹੋਏ ਆ। ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ। ਉਹਨਾਂ ਦੇ ਆਉਣ ਦੇ ਨਾਲ ਦੇਸ਼ ਦੇ ਵਿੱਚ ਮੋਦੀ ਜੀ ਦੀ ਮਿਹਨਤ ਦੇ ਨਾਲ, ਪ੍ਰਭੂ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਰਾਮ ਰਾਜ੍ਯ ਸਥਾਪਿਤ ਹੋਣਾ ਆ। ਜੋ ਮੋਦੀ ਜੀ ਦੇ ਦੇਸ਼ ਦੀ ਅਗਵਾਈ ਕਰਨ ਤੋਂ ਬਾਅਦ ਦੇਸ਼ ਦੇ ਹਾਲਾਤ ਬਣੇ, ਦੇਸ਼ ਦਾ ਵਿਕਾਸ, ਦੇਸ਼ ਦੀ ਤਰੱਕੀ, ਦੇਸ਼ ਦੀ ਏਕਤਾ, ਅਖੰਡਤਾ, ਭਾਈਚਾਰਾ, ਸੁਰੱਖਿਆ, ਬਾਹਰਲੀ ਸੁਰੱਖਿਆ, ਅੰਦਰਲੀ ਸੁਰੱਖਿਆ, ਬੇਇੰਤਹਾ ਵਿਕਾਸ ਹੋਇਆ। ਸਾਰੇ ਧਰਮਾਂ ਦਾ ਆਦਰ ਇਸ ਦੇਸ਼ ਦੇ ਵਿੱਚ ਹੋਣਾ ਆ। ਸੰਵਿਧਾਨ ਦੀ ਪਾਲਣਾ ਕਰਦੇ ਹੋਏ ਇਹ ਦੇਸ਼ ਚੱਲਣਾ ਆ। ਕਿਸੇ ਦੇ ਨਿੱਜੀ ਵਿਚਾਰਾਂ ਨਾਲ ਇਸ ਦੇਸ਼ ਵਿੱਚ ਰਾਜ ਭਾਗ ਨਹੀਂ ਚੱਲਣਾ। ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਭਗਵਾਨ ਰਾਮ ਜੀ ਨੇ ਵੀ ਸਾਨੂੰ ਇਹ ਸਿਖਾਇਆ, ਔਰ ਜਿਹੜਾ ਇਨਸਾਨ ਭਗਵਾਨ ਰਾਮ ਜੀ ਦੇ ਆਦਰਸ਼ਾਂ ਦੀ ਪਾਲਣਾ ਕਰੇਗਾ, ਉਸ ਦਾ ਜੀਵਨ ਬਹੁਤ ਹੀ ਆਨੰਦਮਈ ਹੋਏਗਾ, ਸੁਖਦਾਈ ਹੋਏਗਾ ਔਰ ਉਹ ਜ਼ਿੰਦਗੀ ਦੇ ਵਿੱਚ ਵੀ ਹਮੇਸ਼ਾ ਹੀ ਕਾਮਯਾਬ ਰਹੇਗਾ। ਐਸਾ ਪ੍ਰਭੂ ਦਾ ਆਸ਼ੀਰਵਾਦ ਲੈਂਦੇ ਹੋਏ ਅਸੀਂ ਅੱਜ ਲੰਗਰ ਲਾ ਕੇ ਲੜੀਆਂ, ਮੋਮਬੱਤੀਆਂ, ਦੀਪਕ, ਰਾਤ ਨੂੰ ਰੋਸ਼ਨੀ ਕੀਤੀ ਜਾਣੀ ਆ, ਆਤਿਸ਼ਬਾਜ਼ੀ ਚਲਾਈ ਜਾਣੀ ਆ। ਸੋ ਅਸੀਂ ਸਾਰੇ ਦੇਸ਼ ਵਾਸੀ ਅੱਜ ਬਹੁਤ ਖੁਸ਼ ਹਾਂ, ਬਹੁਤ ਪ੍ਰਸੰਨ ਹਾਂ। ਪ੍ਰੈਸ ਵਾਲਿਆਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਕਿ ਉਹ ਵੀ ਸ਼ਹਿਰ ਦੇ ਵਿੱਚ ਲਗਭਗ 200 ਦੇ ਕਰੀਬ ਲੰਗਰ ਲੱਗੇ ਹੋਏ ਆ, ਪ੍ਰੋਗਰਾਮ ਚੱਲ ਰਹੇ ਧਾਰਮਿਕ, ਸਾਰੇ ਮੰਦਰਾਂ ਦੇ ਵਿੱਚ ਉਹਨਾਂ ਦਾ ਲਾਈਵ ਪ੍ਰੋਗਰਾਮ ਦੇਖਿਆ ਗਿਆ। ਸੋ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਬੜਾ ਧੰਨਵਾਦੀ ਹਾਂ, ਸਾਰੇ ਦੇਸ਼ ਵਾਸੀਆਂ ਦਾ ਵੀ ਮੈਂ ਬੜਾ ਧੰਨਵਾਦੀ ਹਾਂ ਔਰ ਲਾਸਟ ਵਿੱਚ ਇੱਕ ਵਾਰ ਫਿਰ ਲੱਖ ਲੱਖ ਵਧਾਈ ਦਿੰਦਾ ਹੋਇਆ।
ਇੱਕ ਜਿਹੜਾ ਸ਼੍ਰੀ ਰਾਮਚੰਦਰ ਜੀ ਮਹਾਰਾਜ 14 ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਆਏ ਸੀ, ਉਸ ਦਿਨ ਦੀਪਾਵਲੀ ਮਨਾਈ ਗਈ ਸੀ। ਅੱਜ ਦੇਖੋ 5 ਸਾਲ ਬਾਅਦ ਜਿਹੜਾ ਕਿ ਅਯੋਧਿਆ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ, ਇਸੇ ਮੁੱਦੇ ਨੂੰ ਰੱਖਦੇ ਹੋਏ ਤੁਸੀਂ ਕੀ ਮੰਨਦੇ ਹੋ?
ਅਸੀਂ ਕੇਂਦਰ ਦੀ ਸਰਕਾਰ ਕੋਲੋਂ ਇਹ ਮੰਗ ਕਰਾਂਗੇ ਕਿ 22 ਜਨਵਰੀ 2024 ਹਮੇਸ਼ਾ ਲਈ ਇਹ ਸਾਡੀ ਨੈਸ਼ਨਲ ਹੋਲੀਡੇ ਬਣੇ ਔਰ ਅੱਜ ਦੇ ਇਸ ਦਿਨ ਨੂੰ ਅਸੀਂ ਦੀਵਾਲੀ ਵੀ ਮਨਾਵਾਂਗੇ। ਸਾਡੇ ਪੁਰਾਣੇ ਪੁਰਖਿਆਂ ਦੀ, ਸਾਡੇ ਵੱਡੇ ਵਡੇਰਿਆਂ ਨੇ ਜੋ ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਰੀਤ, ਉਹ ਤਾਂ ਨਹੀਂ ਕਮੀ ਆਉਣ ਵਾਲੀ, ਉਸ ਤੋਂ ਵੀ ਜ਼ਿਆਦਾ ਪ੍ਰਸੰਨਤਾ ਸਾਨੂੰ 22 ਜਨਵਰੀ 2024 ਦੇ ਮੁਤਾਬਕ ਹਰ ਸਾਲ ਸਰਕਾਰ ਉਪਰਾਲਾ ਕਰੇ, ਸਰਕਾਰ ਇਸ ਤਰ੍ਹਾਂ ਦੇ ਨਿਯਮ ਬਣਾਉਣ। ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਪ੍ਰਾਰਥਨਾ ਕਰਾਂਗਾ ਕਿ ਅਯੋਧਿਆ ਜੀ ਜਾ ਕੇ ਇੱਕ ਵਾਰ ਦਰਸ਼ਨ ਕਰ ਆਓ, ਤੁਹਾਡੀ ਜ਼ਿੰਦਗੀ ਸਫਲ ਹੋ ਜਾਏਗੀ। ਬਹੁਤ ਬਹੁਤ ਧੰਨਵਾਦ।
ਸਰ, ਮੈਂ ਲਾਸਟ ਕੁਐਸਚਨ ਇੱਕ ਹੋਰ ਗੱਲ, ਜਿੱਦਾਂ ਕਿ ਸੈਂਟਰ ਸਰਕਾਰ ਨੇ ਦੇਖੋ ਇਹ ਸਾਰੇ ਹੌਲੀਡੇ ਜਿਹੜੀ ਕਿ ਪੰਜਾਬ ਸਰਕਾਰ ਆ, ਉਹਨਾਂ ਨੂੰ ਕੀ ਡਾਊਟ ਆ ਜਿਹੜੇ ਕਿ ਪੰਜਾਬ ਸਰਕਾਰ ਨੇ ਕੋਈ ਛੁੱਟੀ ਨਹੀਂ ਕੀਤੀ ਕਿ?
ਦੇਖੋ, ਗੱਲ ਇਹ ਆ, ਅੱਜ ਦਾ ਦਿਨ ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਚਾਹੁੰਦਾ, ਲੇਕਿਨ ਜੇ ਪੰਜਾਬ ਸਰਕਾਰ ਨੇ ਅੱਜ ਦੇ ਦਿਨ ਨੂੰ ਵੀ ਰਾਜਨੀਤੀ ਨਾਲ ਜੋੜਨਾ ਆ ਤੇ ਮੈਂ ਸਮਝਦਾ ਹਾਂ ਕਿ ਉਹਨਾਂ ਦੀ ਕੀ ਮਜਬੂਰੀ ਸੀ, ਕਿਉਂਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੰਜਵੀਂ ਕਲਾਸ ਤੱਕ ਤਾਂ ਪਹਿਲਾਂ ਹੀ ਛੁੱਟੀਆਂ ਸੀ। ਅਸੀਂ ਫਿਰ ਚਲੋ ਜੋ ਫੈਸਲਾ ਲਿਆ ਗਿਆ, ਅੱਜ ਦਾ ਦਿਹਾੜਾ ਇਸ ਤਰ੍ਹਾਂ ਦਾ ਆ ਕਿ ਆਪਾਂ ਸਾਰੇ ਆਨੰਦ ਮਾਨੀਏ, ਇੱਕ ਦੂਜੇ ਨੂੰ ਮੁਬਾਰਕਬਾਦ ਦਿੰਦੇ ਹੋਏ ਖੁਸ਼ੀਆਂ ਮਨਾਈਏ, ਸਾਡੇ ਦੇਸ਼ ਦੇ ਵਿੱਚ ਦੁਬਾਰਾ ਰਾਮ ਰਾਜ ਆਵੇ। ਅਸੀਂ ਸ਼ਾਂਤੀ ਪ੍ਰਿਯ ਲੋਕ ਹਾਂ, ਅਸੀਂ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਦੇਸ਼ ਨੂੰ ਹੋਰ ਵਿਕਾਸ ਕਰਦੇ ਹੋਏ ਵਿਸ਼ਵ ਦੇ ਵਿੱਚ ਸਾਡਾ ਨਾਮ ਬਣੇ। ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਸ਼ਾਮ ਸੁੰਦਰ ਜੀ ਅਗਰਵਾਲ। ਇਹਨਾਂ ਨੇ ਬਹੁਤ ਵਧੀਆ ਵਿਚਾਰ ਕਰੇ ਨੇ। ਕਿ ਇੱਕ ਤਾਂ ਰਾਮਚੰਦਰ ਜੀ ਅਯੋਧਿਆ ਜਦੋਂ ਕਿ ਬਨਵਾਸ ਕੱਟ ਕੇ ਆਏ ਸੀ, ਉਸ ਦਿਨ ਜਿਹੜੇ ਕਿ ਦੀਪਾਵਲੀ ਹੁੰਦੀ ਸੀ, ਉਹ ਤਾਂ ਹੋਲੀਡੇ ਹੈਗਾ ਹੀ ਹੈਗਾ। ਅੱਜ ਨਾਲ ਦੀ ਨਾਲ ਜਿਹੜਾ ਕਿ ਅਯੋਧਿਆ ਦੇ ਵਿੱਚ 500 ਸਾਲ ਬਾਅਦ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ ਆ, ਉਸ ਦਿਨ ਵੀ ਜਿਹੜੇ ਕਿ ਛੁੱਟੀ ਦਾ ਕੇਂਦਰ ਸਰਕਾਰ ਨੂੰ ਐਲਾਨ ਕੀਤਾ। ਇਹਨਾਂ ਨੇ ਬਹੁਤ ਵਧੀਆ ਵਿਚਾਰ ਰੱਖੇ, ਸਕਾਈ ਨਿਊਜ਼ ਮੰਗ ਕੀਤੀ। ਮੈਂ ਅਗਲੀਆਂ ਤਸਵੀਰਾਂ ਤੁਹਾਨੂੰ ਇਹ ਥੋੜੀ ਦੇਰ ਤੱਕ ਹੋਰ ਦਿਖਾਵਾਂਗੇ। ਦੋਸਤੋ, ਤੁਸੀਂ ਦੇਖਿਆ ਕਿ ਜਿੱਦਾਂ ਕਿ ਰਾਮਚੰਦਰ ਜੀ ਮਹਾਰਾਜ 14 ਵਰਸ਼ ਦਾ ਬਨਵਾਸ ਕੱਟ ਕੇ ਆਏ ਸੀ, ਉਸ ਦਿਨ ਦੀਪਾਵਲੀ ਹੋਈ ਸੀ। ਅੱਜ ਦੇਖੋ 500 ਸਾਲ ਬਾਅਦ ਜਿਹੜੇ ਕਿ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਮੂਰਤੀ ਇਹ ਸਥਾਪਨਾ ਜਿਹੜੀ ਕੀਤੀ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉੱਥੇ ਵੱਡੀ ਵੱਡੀ ਮਿਨਿਸਟਰੀ ਸਾਰੇ ਲੋਕ ਉੱਥੇ ਪਹੁੰਚੇ, ਤਰ੍ਹਾਂ ਤਰ੍ਹਾਂ ਦੇ ਭਾਰਤ ਦੇ ਵਿੱਚ ਲੰਗਰ ਲੱਗੇ। ਤੁਹਾਨੂੰ ਕਪੂਰਥਲਾ ਤੋਂ ਤਸਵੀਰਾਂ ਵੀ ਦਿਖਾਈਆਂ ਔਰ ਸਾਡੇ ਨਾਲ ਹਿੰਦੂ ਕੰਨਿਆ ਕਾਲਜ ਜਿਹੜੇ ਕਿ ਫਾਊਂਡਰ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ। ਸਰ, ਕੀ ਕਹਿਣਾ ਚਾਹੋਗੇ? ਇੱਕ ਤਾਂ ਅਯੋਧਿਆ ਜਦੋਂ ਰਾਮਚੰਦਰ ਜੀ ਮਹਾਰਾਜ ਬਨਵਾਸ ਕੱਟ ਕੇ ਉਸ ਦਿਨ ਦੀਪਾਵਲੀ ਮਨਾਈ ਗਈ ਸੀ, ਅੱਜ ਦੇਖਿਆ ਕਿ 500 ਸਾਲ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਉੱਥੇ ਮੂਰਤੀ ਸਥਾਪਨਾ ਕੀਤੀ, ਉਸ ਬਾਰੇ ਕੀ ਕਹੋਗੇ?
ਇਹ ਤਾਂ ਉਸ ਦੀਵਾਲੀ ਤੋਂ ਵੀ ਵੱਡੀ ਦੀਵਾਲੀ ਹੈ ਇੱਕ ਸਾਡੇ ਲਈ, ਜਿਹੜੇ ਭਗਵਾਨ ਜੀ ਅੱਗੇ ਬਹੁਤ ਦੇਰ ਰਹੇ ਆ ਟਾਟ ਦੇ ਵਿੱਚ, ਉਹਨਾਂ ਨੂੰ ਐਡਾ ਵੱਡਾ ਅਸੀਂ ਇੱਦਾਂ ਦਾ ਫੰਕਸ਼ਨ ਹੀ ਨਹੀਂ ਦੇਖਿਆ ਅੱਜ ਤੱਕ। ਇਕੱਲਾ ਮੰਦਿਰ ਹੀ ਨਹੀਂ, ਅਯੋਧਿਆ ਸਾਰੇ ਦਾ ਜੋ ਉਹਨਾਂ ਨੇ ਵਿਕਾਸ ਕਰ ਦਿੱਤਾ ਵਾ। ਤੁਸੀਂ ਉੱਥੇ ਕੁਛ ਦੇਖੋ, ਜਿਹੜੀ ਸਿੰਗਲ ਰੋਡ ਹੁੰਦੀਆਂ ਸੀ, ਅੱਜ 4 ਲੈਨ 6 ਲੈਨ ਬਣ ਗਈਆਂ ਵਾ, ਇੰਟਰਨੈਸ਼ਨਲ ਏਅਰਪੋਰਟ ਬਣ ਗਿਆ ਵਾ, ਅਤੇ ਉਹਨਾਂ ਦਾ ਰੇਲਵੇ ਸਟੇਸ਼ਨ ਵੀ ਦੇਖੋ, ਸਿੱਧੀਆਂ ਟ੍ਰੇਨਾਂ ਲਾਤੀਆਂ ਦਿੱਲੀ ਟੂ ਆੜੀ ਨੇ ਭਾਰਤ ਨਵੀਂ ਚੱਲੀ ਆ ਵੰਦੇ ਭਾਰਤ। ਮਤਲਬ ਇਕੱਲਾ ਮੰਦਿਰ ਹੀ ਨਹੀਂ, ਵਿਕਾਸ ਵੀ ਬੜਾ ਜ਼ਬਰਦਸਤ ਆ। ਇੰਨੀ ਵਿਦੇਸ਼ਾਂ 'ਚੋਂ ਬੰਦੇ ਆ ਰਹੇ ਆ। ਇਹ ਇੱਕ ਸਾਰੇ ਦੇਸ਼ ਵਿੱਚ ਆਪਣੇ ਇੱਕ ਉਤਸਵ ਆ ਅੱਜ। ਅੱਗੇ ਕਿਸੇ ਧਾਰਮਿਕ ਸਥਾਨ 'ਚ ਇੰਨਾ ਲੰਗਰ ਨਹੀਂ ਤੁਸੀਂ ਦੇਖਿਆ ਹੋਊ ਜਿੰਨਾ ਅੱਜ ਸ਼ਾਇਦ ਤੁਸੀਂ ਦੇਖੋ ਲੰਗਰ। ਰਾਤ ਨੂੰ ਤੁਸੀਂ ਦੇਖਿਓ ਲੜੀਆਂ ਔਰ ਦੀਪਕ ਕਿੱਦਾਂ ਜਗਦੇ ਆ ਹਰ ਧਾਰਮਿਕ ਸਥਾਨ 'ਚ, ਉਹ ਹਰ ਬੰਦਿਆਂ ਦੇ ਘਰਾਂ ਵਿੱਚ।
ਅੱਜ ਫਿਰ ਆਪਣੇ ਸਕੂਲ ਦੇ ਵਿੱਚ, ਕਾਲਜ 'ਚ, ਘਰ ਦੇ ਵਿੱਚ ਸਾਰੇ ਪਾਸੇ ਰੋਸ਼ਨੀ ਰੋਸ਼ਨੀ ਕਰੂੰਗੇ?
ਬਿਲਕੁਲ, ਸਭ ਜਗ੍ਹਾ ਰੋਸ਼ਨੀ ਹੋਊਗੀ, ਹਰ ਘਰਾਂ 'ਚ ਸਭ ਜਗ੍ਹਾ ਲਾਈਟਾਂ ਲੱਗ ਰਹੀਆਂ ਵਾ।
ਇਹ ਮੋਦੀ ਸਾਹਿਬ ਦੇ ਲੱਗਦਾ ਫੈਨ ਹੋ ਤੁਸੀਂ ਬਹੁਤ ਜ਼ਿਆਦਾ।
ਨਹੀਂ, ਇਹ 'ਚ ਮੋਦੀ ਸਾਹਿਬ ਦੇ ਫੈਨ ਕੋਈ ਹੋਣਾ ਜ਼ਰੂਰੀ ਨਹੀਂ। ਮੋਦੀ ਅਸੀਂ ਤੇ ਧਾਰਮਿਕ ਭਗਵਾਨ ਰਾਮ ਜੀ ਦੇ ਕਰਕੇ ਉਹਨਾਂ ਨੇ ਰਾਮ ਜੀ ਦਾ ਕੰਮ ਕੀਤਾ, ਅਸੀਂ ਇਸ ਪਿੱਛੇ ਕਹਿੰਦੇ, ਬਾਕੀ ਕੋਈ ਅਸੀਂ ਉਹਨਾਂ ਦੇ ਭਗਤ ਨਹੀਂ ਹੈਗੇ ਆ।
ਕਿੱਦਾਂ ਦਾ ਮਹਿਸੂਸ ਕਰਦੇ ਹੋ ਜਿਹੜਾ ਇਹ, ਕਿੱਦਾਂ ਦਾ ਤੁਸੀਂ ਮਹਿਸੂਸ ਕਰ, ਤੁਹਾਨੂੰ ਕਿਸ ਤਰ੍ਹਾਂ ਦਾ ਇਹ ਲੱਗਿਆ ਕਿ ਆਉਣ ਵਾਲਾ ਜਿਹੜਾ ਕਿ ਸਮਾਂ ਵਾ ਕਿਸ ਤਰ੍ਹਾਂ ਦਾ ਰਹੇਗਾ?
ਆਉਣ ਵਾਲਾ ਸਮਾਂ ਬਹੁਤ ਅੱਛਾ ਹੋਏਗਾ, ਕਿਉਂਕਿ ਸਾਨੂੰ ਆਸ ਆ ਕਿ ਹੁਣ ਇਸ ਤੋਂ ਬਾਅਦ ਸਾਡੇ ਦੋ ਮੰਦਰ ਹੋਰ ਆ ਜਿਹੜੇ ਜਨਮ ਸਥਾਨ ਆ, ਕਾਸ਼ੀ ਔਰ ਮਥੁਰਾ, ਇਹ ਦੋਨੇ ਵੀ ਮਿਲਣਗੇ। ਉਸ ਦਿਨ ਅਸੀਂ ਬਸ ਲਾਈਫ ਸਾਡੀ ਸਮਝਾਂਗੇ ਪਰਮਾਤਮਾ ਦੀ ਪੂਰੀ ਹੋ ਗਈ ਇੱਕ ਤਰ੍ਹਾਂ। ਸਾਨੂੰ ਜੀਂਦੇ ਜੀ ਉਹ ਦੇਖਣ ਨੂੰ ਮਿਲ ਜਾਣ ਉਹ ਵੀ।
ਇਹ ਤੇ ਮਿਲ ਗਿਆ, ਅਸੀਂ ਜਾ ਰਹੇ ਅਗਲੇ ਮਹੀਨੇ ਦੇਖਣ, ਇਹਦੇ ਵੀ ਦਰਸ਼ਨ ਕਰਨ। ਉਹ ਵੀ ਸਾਨੂੰ ਇੱਦਾਂ ਹੀ ਦਰਸ਼ਨ ਹੋਣ ਜਿੰਦੇ ਜਿਹਦੇ, ਤੇ ਸਾਨੂੰ ਬੜਾ ਖੁਸ਼ੀ ਹੋਵੇਗੀ, ਆਪਣੀ ਲਾਈਫ ਸਾਡੀ ਸਫਲ ਹੋਵੇਗੀ, ਜੀਵਨ ਸਫਲ ਹੋਵੇ।
ਜੀਵਨ ਸਫਲ ਹੋ ਜਾਏ।
ਸੋ ਸਾਡੇ ਅੰਕਲ ਜੀ ਨੇ ਬਹੁਤ ਵਧੀਆ ਸਵਾਲ ਰੱਖੇ ਕਿ ਜਿਹੜਾ ਕਿ ਮੋਦੀ ਜੀ ਨੇ ਇੱਕ ਬਹੁਤ ਵਧੀਆ ਜਿਹੜਾ ਕਿ ਇਹ ਕੰਮ ਕੀਤਾ। ਇੱਕ ਪਾਸੇ ਤਾਂ ਸ਼੍ਰੀ ਇਹ ਜਦੋਂ ਕਿ ਅਯੋਧਿਆ 'ਚੋਂ ਰਾਮਚੰਦਰ ਜੀ ਮਹਾਰਾਜ ਬਨਵਾਸ ਕੱਟ ਕੇ ਆਏ 14 ਸਾਲ, ਉਹ ਦੂਸਰੇ ਪਾਸੇ ਦੇਖਿਆ ਪੂਰੇ ਭਾਰਤ ਦੇ ਵਿੱਚ ਜਿਹੜਾ ਕਿ ਅੱਜ 22 ਤਰੀਕ ਨੂੰ ਪੂਰੇ ਸ਼ਹਿਰਾਂ ਦੇ ਵਿੱਚ ਲੰਗਰ ਲਗਾਏ ਗਏ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਦੇਖੋ ਕਿਸ ਤਰ੍ਹਾਂ ਲੰਗਰ ਲਗਾਏ ਗਏ। ਧਰਮ ਵੀ ਜਿਹੜਾ ਵਾ ਇਹ ਕਹਿੰਦਾ ਵਾ ਕਿ ਸਭ ਕਾ ਮਾਲਿਕ ਇੱਕ ਵਾ, ਕਿਸੇ ਵੀ ਧਰਮ ਨੇ ਇਹ ਨਹੀਂ ਕਿਹਾ ਕਿ ਰੱਬ ਇੱਕ ਵਾ ਜਾਂ ਦੋ ਵਾ। ਅਸੀਂ ਤੁਹਾਨੂੰ ਹੋਰ ਵੀ ਤਸਵੀਰਾਂ ਸਿੱਧੀਆਂ ਦਿਖਾਵਾਂਗੇ। ਤੁਸੀਂ ਦੇਖਿਆ ਕਿ ਅਯੋਧਿਆ ਦਾ 500 ਸਾਲ ਬਾਅਦ ਮੋਦੀ ਸਾਹਿਬ ਨੇ ਜਿਹੜਾ ਕਿ ਉੱਥੇ ਅੱਜ ਸ਼੍ਰੀ ਰਾਮ ਚੰਦਰ ਮਹਾਰਾਜ ਦੇ ਮੂਰਤੀ ਸਥਾਪਿਤ, ਅਯੋਧਿਆ ਦੇ ਇੱਕ ਦਿਨ ਸਭ ਤੋਂ 14 ਵਰਸ਼ ਦਾ ਰਾਮਚੰਦਰ ਜੀ ਬਨਵਾਸ ਕੱਟ ਗਿਆ ਸੀ, ਉਹ ਇੱਕ ਮਰਿਆਦਾ ਪੁਰਸ਼ੋਤਮ ਸੀ, ਆਪਣੇ ਪਿਤਾ ਦਾ ਜਿਹੜਾ ਕਿ ਕਹਿਣਾ ਮੰਨਿਆ ਸੀ। ਔਰ ਅੱਜ ਦੇ ਦਿਨ ਇਹ ਸਭ ਤੋਂ ਵੱਡੀ ਦੀਪਾਵਲੀ ਮਨਾਈ ਜਾਵੇਗੀ। ਸਾਡੇ ਨਾਲ ਇਸ ਵੇਲੇ ਬਹੁਤ ਵੱਡੇ ਉਦਯੋਗਪਤੀ ਅਕਸ਼ਿਤ ਗੋਇਲ ਜੀ ਗੱਲਬਾਤ ਕਰਨੀ ਚਾਹਾਂਗੇ। ਗੋਇਲ ਜੀ, ਪਹਿਲਾਂ ਤਾਂ ਸਵਾਗਤ ਆ,
ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੂੰਗਾ ਜਿਹੜੀ ਕਿ ਅੱਜ ਅਯੋਧਿਆ ਦੇ ਵਿੱਚ 500 ਸਾਲ ਬਾਅਦ ਰਾਮਚੰਦਰ ਜੀ ਮਹਾਰਾਜ ਦੇ ਜਿਹੜੇ ਕਿ ਅੱਜ ਅਯੋਧਿਆ 'ਚ ਲਿਆਂਦਾ ਗਿਆ, ਉਸ ਬਾਰੇ ਕੀ ਕਹੋਗੇ?
ਇੱਦਾਂ ਹੈ ਜੀ, ਇਹ ਵੀ ਜਿੱਦਾਂ ਤੁਸੀਂ ਕਿਹਾ ਬਨਵਾਸ ਸੀਗਾ, ਉਹ 14 ਵਰਸ਼ ਦਾ ਸੀਗਾ, ਇਹ 500 ਸਾਲਾਂ ਦਾ ਸੀਗਾ। ਯੁੱਗ ਯੁੱਗ ਵਾਈਜ਼ ਚੇਂਜ ਹੁੰਦਾ ਰਹਿੰਦਾ, ਮਗਰ ਇਹ ਵੀ ਮਰਿਆਦਾ ਦੇ ਹਿਸਾਬ ਨਾਲ ਹਰ ਚੀਜ਼ ਹੋਈ ਹੈ। ਕੋਰਟ ਦੇ ਵਰਡਿਕਟ ਦੇ ਹਿਸਾਬ ਨਾਲ ਸਾਰੇ ਡਿਸੀਜਨਸ ਨੂੰ ਫੋਲੋ ਕੀਤਾ ਗਿਆ ਹੈ। ਪਿੱਛੇ ਹਰ ਭਗਤ ਦੀ ਆਪਣੀ ਇੱਕ ਆਸਥਾ ਹੁੰਦੀ ਹੈ। ਬਹੁਤ ਕੁਝ ਹੋਇਆ, ਬਹੁਤ ਕੁਝ ਦੇਖਿਆ ਅਤੇ ਉਹਨਾਂ ਦਾ ਹਰਜਾਨਾ ਵੀ ਸਾਰੇ ਕੌਮ ਨੇ ਭਰਿਆ, ਹਿੰਦੂ ਧਰਮ ਨੇ ਭਰਿਆ। ਪਰ ਅੱਜ ਇਹ ਇੱਕ ਬਹੁਤ ਵੱਡੀ ਦੀਵਾਲੀ ਹੈ ਜਿਹੜੀ ਆਪਾਂ ਉਹ ਸੀਗਾ ਜੀ ਰਾਮ ਜੀ ਜਦੋਂ ਅਯੋਧਿਆ ਆਏ ਸੀਗੇ ਬਨਵਾਸ ਕੱਟ ਕੇ, ਉਹ ਵਾਲੀ ਦੀਵਾਲੀ ਸੀ। ਇਹ ਤਾਂ ਰਾਮ ਰਾਜੇ ਦੇ ਦੀਵਾਲੀ ਹੈ।
ਅੱਜ ਦੇਖਿਆ ਜਾਵੇ ਇਹ ਕਿਸੇ ਵੀ ਜਿਹੜੇ ਕਿ ਇਹ ਧਰਮ ਦੇ ਵਿੱਚ ਵੀ ਕਿਹਾ ਕਿ ਰੱਬ ਇੱਕ ਵਾ, ਇਹ ਮਾਲਿਕ ਸਭ ਦਾ ਇੱਕ ਵਾ, ਉਹ ਦੇਖਿਆ ਜਾਵੇ ਕਿੰਨੇ ਉਤਸ਼ਾਹ ਵਾਲੀ ਗੱਲ ਹੈ ਕਿ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਨੇ ਜਿਹੜਾ ਕਿ ਪ੍ਰਭੂ ਦੀ ਖੁਸ਼ੀ ਦੇ ਵਿੱਚ ਲੰਗਰ ਲਗਾਏ ਹੋਏ ਆ।
ਇੱਦਾਂ ਜੀ, ਇਹ ਸਾਡੇ ਸੰਸਕਾਰ ਨੇ, ਲੰਗਰ ਲਗਾਉਣਾ ਸਾਡਾ ਇੱਕ ਸੰਸਕਾਰ ਹੈ। ਸਰਵ ਜਗਤ ਸੈਲੀਬ੍ਰੇਸ਼ਨ। ਹੁਣ ਸਾਡੇ ਘਰ ਕੁਛ ਹੁੰਦਾ ਹੈ, ਅਸੀਂ ਪੂਰੇ ਮੁਹੱਲੇ ਮਿਠਾਈ ਵੰਡਵਾਉਂਦੇ ਹਾਂ। ਇਹ ਤਾਂ ਸਾਡੇ ਪੂਰੇ ਆਪਣੇ ਕੌਮ ਦੇ ਅੰਦਰ ਇੱਕ ਬੜੀ ਵੱਡੀ ਚੀਜ਼ ਹੈ ਕਿ ਰਾਮ ਰਾਜੇ ਫਿਰ ਦੁਬਾਰਾ ਤੋਂ ਸਥਾਪਿਤ ਹੋਇਆ ਹੈ ਅਤੇ ਅਸੀਂ ਕਿਉਂ ਨਾ ਕੁਛ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਉਤਸ਼ਾਹ ਪੂਰਾ ਸਾਰਾ ਇੱਥੇ ਹੈਗਾ ਜੀ, ਪੂਰਾ ਹਜੂਮ ਇਕੱਠਾ ਹੈ ਜੀ। ਅਤੇ ਵੱਡੇ ਵੱਡੇ ਬਿਊਰੋਕਰੈਟਸ ਜਾਂ ਆਪਣੇ ਉਦਯੋਗਪਤੀ ਜਿਹੜੇ ਹੈਗੇ ਸ਼ਹਿਰ ਦੇ, ਉਹ ਸਭ ਸਾਡੇ ਨਾਲ ਇੱਥੇ ਆ ਕੇ ਸੰਮਿਲਿਤ ਹੋਏ ਨੇ, ਸਾਡੇ ਨਾਲ ਖੜ੍ਹੇ ਨੇ ਅਤੇ ਸਾਡੀ ਖੁਸ਼ੀ ਦਾ ਇੱਕ ਉਹ ਬਣੇ ਨੇ, ਹਿੱਸਾ ਬਣੇ ਨੇ।
ਸਰ, ਕੀ ਕਹਿਣਾ ਚਾਹੂੰਗਾ, ਅੱਜ ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਜਿਹੜਾ ਕਿ ਅਯੋਧਿਆ ਦੇ ਵਿੱਚ ਪ੍ਰਭੂ ਰਾਮ ਦੀ ਮੂਰਤੀ ਸਥਾਪਿਤ ਗਿਆ, ਸਾਰੇ ਭਾਰਤ ਦੇ ਵਿੱਚ ਲੰਗਰ ਲਗਾਏ ਕਪੂਰਥਲੇ ਬਾਜ਼ਾਰ?
ਪ੍ਰਭੂ ਰਾਮ ਜੀ ਦੀ ਇਹ ਬਹੁਤ ਸਾਡੇ ਤੇ ਕਿਰਪਾ ਹੈਗੀ ਆ, ਸਾਨੂੰ ਬਹੁਤ ਹੀ ਉਹਨਾਂ ਨੇ ਆਸ਼ੀਰਵਾਦ ਦਿੱਤਾ। ਅਸੀਂ ਇੱਥੇ ਲੰਗਰ ਲਗਾ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ। ਇਹ 500 ਸਾਲਾਂ ਦਾ ਪ੍ਰਭੂ ਜੀ ਦਾ ਬਨਵਾਸ ਅੱਜ ਖਤਮ ਹੋਇਆ।
ਅਯੋਧਿਆ ਜੀ 'ਚ ਮੰਦਿਰ ਬਣਿਆ, ਸਾਡੇ ਪ੍ਰਭੂ ਜੀ ਦਾ ਮੰਦਿਰ ਬਣਿਆ, ਇਹ ਕਿਸੇ ਦਾ ਨਹੀਂ, ਸਾਡੇ ਪ੍ਰਭੂ ਜੀ ਦਾ ਮੰਦਿਰ ਬਣਿਆ। ਬਹੁਤ ਖੁਸ਼ੀ ਦੀ ਗੱਲ ਆ ਜੀ। ਜੈ ਸ਼੍ਰੀ ਰਾਮ।
ਸੋ ਦੇਖੋ ਦੋਸਤੋ, ਮੈਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਿਹਾ ਵਾਂ ਕਿ ਇਹ ਸਾਡੇ ਨਾਲ ਜਿਹੜੇ ਕਿ ਬਹੁਤ ਵੱਡੇ ਵੱਡੇ ਜਿਹੜੇ ਕਿ ਲੋਕ ਆ ਜੁੜ ਚੁੱਕੇ ਨੇ। ਸਰ, ਕੀ ਕਹਿਣਾ ਚਾਹੂੰਗਾ ਅੱਜ ਜਿਹੜੇ ਕਿ ਲੰਗਰ ਲਗਾਏ ਗਏ ਪ੍ਰਭੂ ਰਾਮ ਦੇ ਖੁਸ਼ੀ ਦੇ ਵਿੱਚ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਇਹ ਅੱਜ ਜਿਹੜਾ ਦਿਨ ਆਇਆ, ਸਦੀਆਂ ਬਾਅਦ ਬਹੁਤ ਪਵਿੱਤਰ ਦਿਨ ਆਇਆ ਹੈ, ਜਿਹਦੀ ਸਾਰਾ ਦੇਸ਼ ਬਹੁਤ ਉਤਸ਼ਾਹ ਨਾਲ ਇਹਨੂੰ ਮਨਾ ਰਿਹਾ ਤੇ ਬਹੁਤ ਹੀ ਹਰ ਧਰਮ ਨੇ ਇਹਦਾ ਸਵਾਗਤ ਕੀਤਾ, ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਹਰ ਧਰਮ ਨੇ ਇਹਨੂੰ ਸਵਾਗਤ ਕਰਕੇ ਬੜੇ ਉਤਸ਼ਾਹ ਨਾਲ ਮਨਾ ਰਹੇ ਇਸ ਦਿਨ ਨੂੰ। ਅੱਜ ਇੱਥੇ ਵੀ ਅਸੀਂ ਇਸੇ ਖੁਸ਼ੀ ਦੇ ਵਿੱਚ ਸਕਰੀਨ ਲਾ ਕੇ ਸਾਰਿਆਂ ਨੂੰ ਦਿਖਾ ਰਹੇ ਹਾਂ, ਜੋ ਰਾਮ ਲੱਲਾ ਜੀ ਦਾ ਉੱਥੇ ਪ੍ਰਾਣ ਪ੍ਰਤਿਸ਼ਠਾ ਹੋਇਆ ਉਹ ਵੀ ਦਿਖਾ ਰਹੇ ਹਾਂ। ਬਾਕੀ ਸਾਡੀ ਸੇਵਾ ਲੱਗੀ ਹੈ ਕਿ ਅਸੀਂ ਲੋਕਾਂ ਨੂੰ ਲੰਗਰ ਦੇ ਰੂਪ ਦੇ ਵਿੱਚ ਸਾਡੀ ਸੇਵਾ ਲੱਗੀ ਆ ਤੇ ਅਸੀਂ ਬਹੁਤ ਖੁਸ਼ੀ ਨਾਲ ਇਹ ਦਿਨ ਮਨਾ ਰਹੇ ਹਾਂ। ਸਾਨੂੰ ਬਹੁਤ ਖੁਸ਼ੀ ਆ ਰਾਮ ਲੱਲਾ ਜੀ ਦਾ ਮੰਦਿਰ ਬਣਿਆ। ਜੈ ਸ਼੍ਰੀ ਰਾਮ।
ਦੋਸਤੋ ਦੇਖੋ, ਇਹ ਕਿੰਨਾ ਲੋਕਾਂ ਦੇ ਮਨ 'ਚ ਸੱਤ ਸਿੱਧੀਆਂ ਤਸਵੀਰਾਂ ਜਿਹੜੇ ਕਿ ਭਾਰਤ ਦੇ ਪ੍ਰਧਾਨ ਨਰਿੰਦਰ ਮੋਦੀ ਜੀ ਆਪਣੇ ਵਿਚਾਰ ਰੱਖੇ ਅਯੋਧਿਆ ਦੇ ਮੰਦਿਰ ਤੋਂ, ਇਹ ਸਿੱਧੀ ਲਾਈਵ ਚੱਲ ਰਹੀ ਹੈ। ਸਾਡੇ ਨਾਲ ਬਹੁਤ ਵੱਡੇ ਇਹ ਉਦਯੋਗਪਤੀ ਸ਼੍ਰੀ ਇਹ ਰੋਹਿਤ ਅਗਰਵਾਲ ਜੀ। ਮੈਂ ਸੋ ਸਿੱਧੀਆਂ ਤਸਵੀਰਾਂ ਤੁਹਾਨੂੰ ਮੈਂ ਸਕਾਈ ਨਿਊਜ਼ ਤੋਂ ਦਿਖਾ ਰਿਹਾ। ਸਾਡੇ ਨਾਲ ਹੋਰ ਵੀ ਸ਼ਹਿਰ ਦੇ ਬਹੁਤ ਵੱਡੇ ਉਦਯੋਗਪਤੀ ਰੋਹਿਤ ਅਗਰਵਾਲ ਜੀ ਮੌਜੂਦ ਹੈ। ਰੋਹਿਤ ਜੀ, ਕੀ ਕਹਿਣਾ ਚਾਹੋਗੇ ਜਿੱਦਾਂ ਕਿ ਇੱਕ 14 ਸਾਲ ਦਾ ਜਿਹੜਾ ਕਿ ਬਨਵਾਸ, ਕੋਈ ਗੱਲ ਨਹੀਂ, ਫਿਰ ਕੀ ਰੋਟੀ ਖਾ ਰਹੇ ਆ, ਇਹ ਪ੍ਰਸ਼ਾਦ ਹੀ ਆ।
ਇੱਧਰ ਇੱਧਰ ਇੱਧਰ।
ਮੈਡਮ, ਕੀ ਕਹਿ ਰਹੇ ਹੋ ਜਿੱਦਾਂ ਕਿ ਇੱਕ ਰਾਮਚੰਦਰ ਜੀ ਮਹਾਰਾਜ ਦਾ 14 ਸਾਲ ਦਾ ਬਨਵਾਸ ਕੱਟ ਕੇ ਦੀਪਾਵਲੀ ਮਨਾਈ ਗਈ, ਅੱਜ 500 ਸਾਲ ਬਾਅਦ ਅਯੋਧਿਆ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਵਿਰਾਜਮਾਨ ਹੋਏ ਨੇ।
ਸਾਨੂੰ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਖੁਸ਼ੀ ਹੈ। ਮੋਦੀ ਜੀ ਨੇ ਜੋ ਕਰ ਦਿੱਤਾ, ਹੋਰ ਕੋਈ ਕਰ ਹੀ ਨਹੀਂ ਸਕਦਾ ਸੀ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਾਰੀ ਉਮਰ ਨਹੀਂ ਅਸੀਂ ਭੁੱਲ ਸਕਦੇ ਜੋ ਮੋਦੀ ਜੀ ਨੇ ਸਾਡੇ ਲਈ ਕੀਤਾ। ਰਾਮ ਜੀ ਦੇ ਆਉਣ ਦੀ ਬਹੁਤ ਖੁਸ਼ੀ ਹੈ। ਇਸ ਤਰ੍ਹਾਂ ਲੱਗਦਾ ਅਯੋਧਿਆ 'ਚ ਨਹੀਂ ਆ, ਸਾਡੇ ਘਰ ਘਰ 'ਚ ਹੀ ਆਏ ਆ, ਸਾਡੇ ਸਾਰੇ ਮੰਦਿਰਾਂ 'ਚ ਆਏ ਆ, ਸਾਡੇ ਦਿਲਾਂ 'ਚ ਆਏ ਆ। ਇਸ ਕਰਕੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਹਾਂ ਔਰ ਮੋਦੀ ਜੀ ਦਾ ਲੱਖ ਲੱਖ ਸ਼ੁਕਰੀਆ ਅਦਾ ਕਰਦੇ ਹਾਂ।
ਅੱਜ ਵੀ ਘਰ ਦੇ ਵਿੱਚ ਦੀਵੇ ਚੱਲ ਜੋਤੀ ਜੋ ਜਾਂ ਦੀਵੇ ਲਗਾਓਗੇ?
ਹਾਂਜੀ, ਅਸੀਂ ਲਾਈਟਾਂ ਵੀ ਲਗਾਈਆਂ ਹੋਈਆਂ ਔਰ ਦੀਵੇ ਵੀ ਰਾਤ ਨੂੰ ਜਗਾਵਾਂਗੇ। ਪੂਰੀ ਤਰ੍ਹਾਂ ਦੀਵਾਲੀ ਮਨਾ ਰਹੇ ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਜੀ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਵਾ ਮੋਦੀ ਇਹ ਭਾਰਤ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਵਧੀਆ ਕੀਤਾ ਕਿਸ ਤਰ੍ਹਾਂ?
बहुत अच्छा किया, बहुत। मोदी है तो सब कुछ मुमकिन है। आज पूरी तरह दिवाली मनाएंगे, हम बहुत खुश हैं। पटाखे लाके रखे हुए हैं। आज सारा कपूरथला राममय हो गया है, बहुत अच्छा लग रहा है। श्री रामचंद्र की जय।
ਸੋ ਦੋਸਤੋ, ਇਹ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ, ਸਾਡੇ ਨਾਲ ਹੋਰ ਵੀ ਮੇਰੀਆਂ ਜਿਹੜੇ ਕਿ ਉਹ ਭੈਣਾਂ ਜੁੜ ਚੁੱਕੇ। ਹੋਰ ਇਹ ਕੀ ਕਹਿਣਾ ਚਾਹੋਗੇ ਆਂਟੀ ਜੀ, ਅੱਜ ਜਿਹੜਾ ਕਿ ਅਯੋਧਿਆ ਦੇ ਵਿੱਚ ਮੋਦੀ ਸਾਹਿਬ ਲਾਈਵ ਹੋਏ, ਕੀ ਕਹੋ ਅੱਜ ਪੂਰੇ ਭਾਰਤ ਦੇ ਵਿੱਚ ਦੀਪਾਵਲੀ ਦਾ ਤਿਉਹਾਰ ਮੰਗਰ ਮਨਾਇਆ ਜਾ ਰਿਹਾ?
हाँ जी, हाँ जी, बहुत अच्छा लग रहा है। ये सभी ऐसे लग रहा है सारे देश में ही त्योहार बन रहा है। बहुत मज़ा आ रहा है देख के।
ਮੋਦੀ।
ਸੋ ਅਸੀਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾ ਰਹੇ ਹਾਂ, ਸਾਡੇ ਨਾਲ ਮੇਰੀਆਂ ਭੈਣਾਂ ਵੀ ਜੁੜ ਚੁੱਕੀਆਂ ਨੇ। ਮੈਡਮ, ਕੀ ਕਹਿਣਾ ਚਾਹੋਗੇ ਜਿੱਦਾਂ ਕਿ ਮੋਦੀ ਸਾਹਿਬ ਦਾ, ਮੋਦੀ ਆਹ ਕੁੜੀ ਨੂੰ ਨਾ, ਬੇਟਾ ਕੀ ਕਹੋਗੇ ਜਿੱਦਾਂ ਇੱਕ ਰਾਮਚੰਦਰ ਜੀ ਮਹਾਰਾਜ ਨੇ 14 ਸਾਲ ਦਾ ਬਨਵਾਸ ਕੱਟਿਆ ਸੀਗਾ, ਉਹ ਆਪਣੇ ਪਿਤਾ ਕਰਕੇ ਅੱਜ ਪੂਰੇ ਭਾਰਤ ਦੇ 500 ਸਾਲ ਬਾਅਦ ਅਯੋਧਿਆ ਦੇ ਵਿੱਚ ਰਾਮਚੰਦਰ ਜੀ ਮਹਾਰਾਜ ਮੂਰਤੀ ਵਿਰਾਜਮਾਨ ਕੀਤੀ, ਕਿਉਂ?
ਬਸ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਰਾਮ ਜੀ ਨੂੰ ਉਹਨਾਂ ਜੀ ਦਾ ਘਰ ਮਿਲਿਆ ਵਾ। ਬਸ ਇੱਦਾਂ ਸਾਰੇ ਭਗਵਾਨ ਦੇਵੀ ਦੇਵਤੇ ਸਾਰਿਆਂ 'ਤੇ ਆਪਣੀ ਮਿਹਰ ਬਰਸਾਏ ਰੱਖਣ। ਜੈ ਰਾਮ।
ਕਿੰਨੇ ਦੇਵੀ ਦੇਵਤੇ ਆ?
ਪਤਾ ਨਹੀਂ, 33 ਕਰੋੜ।
33 ਕਰੋੜ। ਤੇ ਅੱਜ ਫਿਰ ਆਪਣੇ ਘਰ 'ਚ ਪੂਰਾ ਘਰ ਨੂੰ ਸਜਾਇਆ ਹੋਇਆ ਵਾ।
ਹਾਂਜੀ, ਸ਼ਾਮੀ ਦੀਵੇ ਦੂਵੇ ਜਲਾਵਾਂਗੇ ਐਂਡ ਜਿੱਦਾਂ ਦੀਵਾਲੀ ਮਨਾਈ ਸੀ, ਜ਼ਿਆਦਾ ਖੁਸ਼ੀਆਂ ਨਾਲ ਮਨਾਵਾਂਗੇ।
ਤੁਸੀਂ ਦੇਖਿਆ ਕਿ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਕਪੂਰਥਲਾ ਤੋਂ ਦਿਖਾ ਰਹੇ ਹਾਂ ਕਿ ਇੱਕ ਰਾਜਾ ਦਸ਼ਰਥ ਦੇ ਬੇਟੇ ਰਾਮਚੰਦਰ ਜੀ ਨੇ ਆਪਣੀ ਮਾਂ ਦੇ ਕਰਕੇ 14 ਸਾਲ ਦਾ ਬਨਵਾਸ ਕੱਟਿਆ ਔਰ ਪੂਰੇ ਭਾਰਤ ਦੇ ਵਿੱਚ ਦੇਸ਼ਾਂ ਵਿਦੇਸ਼ਾਂ 'ਚ ਦੀਪਾਵਲੀ ਦਾ ਤਿਉਹਾਰ ਮਨਾਇਆ ਗਿਆ। ਅੱਜ ਬਹੁਤ ਵੱਡਾ ਇਹ ਇੱਕ ਇਤਿਹਾਸਿਕ ਦਿਨ ਹੋਊਗਾ 22 ਤਰੀਕ ਵਾਲਾ, 22 ਤਰੀਕ ਦਾ, ਕਿ ਜਿੱਥੇ ਪੂਰੇ ਭਾਰਤ ਵਿੱਚ ਅਯੋਧਿਆ ਦੇ ਦੀਪਾਵਲੀ ਹੋਊਗੀ। ਸਾਨੂੰ ਹੋਰ ਵੀ ਜਿਹੜੇ ਕਿ ਮੇਰੇ ਉਦਯੋਗਪਤੀ ਜੁੜ ਚੁੱਕੇ ਨੇ। ਸਰ, ਕੀ ਕਹੋਗੇ ਤੁਸੀਂ?
ਆਓ ਜਰਾ ਸਾਰੇ ਸਾਰੇ ਆਓ।
ਆ ਸਿੱਧੀਆਂ ਤਸਵੀਰਾਂ ਦਿਖਾ, ਲੋਕਾਂ ਦੇ ਦੇਖੋ ਮਨ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਵਾ ਔਰ ਰਾਮਚੰਦਰ ਜੀ ਦੇਖੋ ਸਿੱਧੀਆਂ ਤਸਵੀਰਾਂ।
ਰਾਮ ਜੈ ਰਾਮ ਜੈ ਜੈ ਰਾਮ, ਬੋਲੋ ਸ਼੍ਰੀ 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 ਰਾਮ ਜੈ ਰਾਮ ਜੈ ਜੈ ਰਾਮ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੇਖੋ ਲੋਕਾਂ ਦੇ ਮਨ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਵਾ ਔਰ ਕਪੂਰਥਲਾ ਸ਼ਹਿਰ ਵਾਸੀ ਜਿਹੜੇ ਕਿ ਇੰਨਾ ਪ੍ਰਭੂ ਰਾਮ ਦਾ ਜਿਹੜਾ ਕਿ ਭਜਨ ਗਾ ਰਹੇ ਆ। ਤੇ ਕੈਮਰਾਮੈਨ ਰੂਬੀ ਧਾਮੀ ਤੋਂ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।